ਹਰ ਪਿੱਛਾ ਆ ਜਾ ਪੁੱਤ ਛੱਡਿਆ ਮੈਂ ਤੈਨੂੰ ਫਿਰ ਮੈਂ ਮੁੜ ਕੇ ਵੀ ਆਉਣਾ ਚਲੋ ਡੈਡੀ ਹੋਰ ਆ ਜਾ ਚਲੋ ਡੈਡੀ ਚੱਲੀਏ ਫਿਰ ਮੈਂ ਵੀ ਲੇਟ ਹੋ ਰਹੀ ਹਾਂ ਹੋਵੇ ਤਿਆਰ ਹਾਂ ਹਾਂਜੀ ਚੱਲ ਜਾਇਓ ਫਿਰ ਤੇਰੀ ਉਸੇ ਲੀਨੀ ਨਹੀਂ ਦਿੰਦੀ ਹੈਗੀ ਕਈ ਦਿਨੋਂ ਤੋਂ ਤੇਰੇ ਨਾਲ ਜਾਂਦੀ ਨਹੀਂ ਉਹਨੂੰ ਮੰਮੀ ਮੈਂ ਨਾ ਹੁਣ ਉਹਦੇ ਨਾਲ ਜ਼ਿਆਦਾ ਘੁੰਮਦੀ ਫਿਰਦੀ ਨਹੀਂ ਹੈਗੀ ਤੇ ਕਾਲਜ ਵੀ ਹੁਣ ਮੈਂ ਉਹਨੂੰ ਨਾਲ ਨਹੀਂ ਲੈ ਕੇ ਜਾਂਦੀ ਹੋ ਗਿਆ ਤੂੰ ਮੰਮੀ ਉਹਦੇ ਨਾਲ ਨਾ ਮੇਰੀ ਪਰਸਨੈਲਿਟੀ ਡਾਊਨ ਹੁੰਦੀ ਆ ਤੂੰ ਸੋ ਪਹਿਲਾਂ ਤਾਂ ਚੰਗੀ ਭਲੀ ਜਾਂਦੇ ਸੀ ਹੁਣ ਜਿੱਦਾਂ ਦੀ ਗੱਡੀ ਲਈ ਹੁਣ ਤੇਰੀ ਪਰਸਨੈਲਿਟੀ ਡਾਊਨ ਹੋ ਗਈ ਮੰਮੀ ਦੇਖੋ ਉਹ ਆਟੋ ਤੇ ਆਉਂਦੀ ਐ ਇਤੋਂ ਤੱਕ ਕਿ ਉਹ ਤਾਂ ਸੋਣੀ ਵੀ ਨਹੀਂ ਹੈਗੀ ਉਹਦਾ ਰੰਗ ਵੀ ਪੱਕਿਆ ਤੇ ਮੰਮੀ ਉਹ ਤਾਂ ਹੈਗੀ ਵੀ ਗਰੀਬ ਘਰੋਂ ਐ ਕੱਪੜੇ ਵੀ ਧੰਗ ਦੇ ਨਹੀਂ ਪੌਂਦੀ ਮੇਰਾ ਫਰੈਂਡ ਸਰਕਲ ਵੀ ਤਾਂ ਮੇਰੇ ਵਰਗਾ ਹੀ ਹੋਣਾ ਚਾਹੀਦਾ ਮੈਂ ਤਾਂ ਕਰਕੇ ਮਨ ਉਹਨੂੰ ਜਿਆਦਾ ਮੂੰਹ ਨਹੀਂ ਲਾਉਂਦੀ ਉੱਤੇ ਤਾਂ ਤੇਰੀ ਬਹੁਤ ਬੜੀ ਗਲਤੀ ਐ ਜਿਹੜਾ ਤੂੰ ਗੱਡੀ ਦਿਵਾਤੀ ਰੱਬ ਨੇ ਇਹਦੇ 'ਤੇ ਗਵਾਨ ਕਰ ਬੈਠੀ ਹੁਸਨ ਦਾ ਗਵਾਨ ਹੋ ਗਏ ਤੈਨੂੰ ਇਹ ਦੋਨੇ ਚੀਜ਼ਾਂ ਸਾਰੀ ਉਮਰ ਬੰਦੇ ਕੋ ਰਹਿੰਦੀਆਂ ਨਾ ਪੈਸਾ ਸਾਰੀ ਉਮਰ ਬੰਦੇ ਕੋ ਰਹਿੰਦਾ ਨਾ ਹੁਸਨ ਸਾਰੀ ਉਮਰ ਰਹਿੰਦਾ ਤੇ ਚੰਗੇ ਫਰੈਂਡ ਜੇ ਜ਼ਿੰਦਗੀ ਚ ਇੱਕ ਵਾਰ ਚਲੇ ਜਾਣ ਮੁੜ ਕੇ ਨਹੀਂ ਵਾਪਸ ਆਉਂਦੇ ਸਮਝ ਗਈ ਨਾ ਠੀਕ ਹੈ ਮੰਮੀ ਮੈਂ ਹੁਣੀ ਉਹਨੂੰ ਫੋਨ ਕਰਦੀ ਹਾਂ ਤੇ ਉਹਨੂੰ ਨਾਲ ਹੀ ਲੈ ਕੇ ਚਾਉਂਦੀ ਹਾਂ ਹਾਂ ਠੀਕ ਹੈ ਬੱਤਾ ਕਰੋ ਉਹਨੂੰ ਫੋਨ ਕਰਾ